ਦੋਸਤੋ, ਕੁਝ ਕੁ ਪੱਤਰਕਾਰ ਇਹੋ ਜਿਹੇ ਆ ਜਿਹੜੇ ਟੀ ਆਰ ਪੀ ਲਈ ਜਾਂ ਆਪਣੀ ਵੀਡੀਓ ਚਲਵਾਉਣ ਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਆ। ਉਹ ਸਿਚੁਏਸ਼ਨ ਨਹੀਂ ਵੇਂਹਦੇ ਕਿ ਮੌਕਾ ਕਿਹੋ ਜਿਹਾ ਆ, ਕਿਸੇ ਤੇ ਤਾਂ ਦੁੱਖਾਂ ਦਾ ਪਹਾੜ ਟੁੱਟਿਆ ਪਿਆ ਆ ਤੇ ਤੁਹਾਨੂੰ ਆਪਣੀ ਟੀ ਆਰ ਪੀ ਦੀ ਪਈ ਹੈ ਹਨਾ। ਤੁਸੀਂ ਇੱਕ ਵਾਰੀ ਵੀਡੀਓ ਦੇਖੋ, ਫਿਰ ਆਪਾਂ ਗੱਲ ਕਰਾਂਗੇ।
ਕਹਿਣਾ ਬਹੁਤ ਔਖਾ, ਪਰ ਸ਼ਾਇਦ ਸਿੱਧੂ ਨੂੰ ਮਿਲ ਲੈਣਗੇ ਜਾ ਕੇ। ਪਹੁੰਚਣਾ ਤਾਂ ਆਪਾਂ ਅਖੀਰ ਸਭ ਨੇ ਉੱਥੇ ਹੀ ਹੈ।
ਸੋ ਆਪਾਂ ਇਹ ਨੈਗੇਟਿਵ ਸੋਚੀਏ
ਨਹੀਂ ਸੋਚਣਾ। ਹਾਂਜੀ ਹਾਂਜੀ, ਮੈਂ ਮੈਂ ਮਾਫੀ ਚਾਹੁੰਦੀ ਹਾਂ, ਲੇਕਿਨ ਹਾਂਜੀ ਹਾਂਜੀ ਬਿਲਕੁਲ।
ਇਹ ਵੀਡੀਓ ਹੈਗੀ ਪਰਸੋਂ ਰਾਤ ਦੀ, ਜਦੋਂ ਰਾਜਵੀਰ ਜਵੰਦਾ ਦਾ ਆਪਣੇ ਸਾਰੇ ਗੱਲ ਫੈਲੀ ਸੀ ਕਿ ਐਕਸੀਡੈਂਟ ਹੋ ਗਿਆ ਹਨਾ। ਫੋਰਟਿਸ ਹਸਪੀਟਲ ਦੇ ਬਾਹਰ ਦੀ ਵੀਡੀਓ ਆ ਇਹ। ਇਹ ਲੋਕਲ ਭੈਣ ਆ ਕੋਈ ਉੱਥੋਂ ਮੋਹਾਲੀ ਤੋਂ। ਇਹ ਜਦੋਂ ਪਤਾ ਲੱਗਾ ਕਿ ਯਾਰ ਇਦਾਂ ਐਕਸੀਡੈਂਟ ਹੋ ਗਿਆ, ਇਹ ਸਾਰੇ ਉੱਥੋਂ ਲੋਕਲ ਜਿਹੜੇ ਪਿਆਰ ਕਰਦੇ ਸੀ ਉਹਨੂੰ, ਇਹ ਭੱਜੇ ਆਏ ਹਸਪੀਟਲ ਦੇ ਅੱਗੇ। ਇਹ ਭੈਣ ਭਾਵੁਕ ਹੁੰਦੀ ਆ ਤੇ ਇਹਦੇ ਮੂੰਹੋਂ ਕੁਝ ਇਹੋ ਜਿਹੀ ਗੱਲ ਨਿਕਲ ਜਾਂਦੀ ਜਿਹੜੀ ਤੁਸੀਂ ਸੁਣੀ ਆ। ਜਿਹੜੇ ਪੱਤਰਕਾਰ ਨੇ ਵੀਡੀਓ ਕੀਤੀ ਹੈ, ਯਾਰ ਵੀ ਤੈਨੂੰ ਸ਼ਰਮ ਨਹੀਂ ਆਉਂਦੀ? ਮੈਂ ਇੱਥੇ ਭੈਣ ਦੀ ਗਲਤੀ ਨਹੀਂ ਕਹਿੰਦਾ, ਉਹ ਭਾਵੁਕ ਹੋ ਕੇ ਕੁਝ ਬੋਲ ਬੈਠੀ ਆ ਤੇ ਤੇਰਾ ਫਰਜ਼ ਨਹੀਂ ਬਣਦਾ ਸੀ ਇਹ ਕੱਟਣ ਦਾ ਵੀ ਇਹ ਕਲਿੱਪ ਕੱਟ ਦੇ ਤੂੰ, ਇਹ ਨਾ ਵਿਖਾ। ਪਰ ਨਹੀਂ, ਇਹਨਾਂ ਨੂੰ ਆਪਣੇ ਨਾਲ ਆ, ਇਹਨਾਂ ਨੂੰ ਇਹ ਨਹੀਂਗਾ ਕਿ ਕਿਸੇ ਦਾ ਪੁੱਤ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਇਹਨਾਂ ਨੂੰ ਆਪਣੀ ਟੀ ਆਰ ਪੀ ਲਈ ਆ। ਇਹਨਾਂ ਇਹ ਕਲਿੱਪ ਕਿਉਂ ਨਹੀਂ ਕੱਟੀ ਕਿ ਇਹ ਕਲਿੱਪ ਰਹਿਣ ਦਾਂਗੇ ਤੇ ਚਲੋ ਇਹਨਾਂ ਨਾਲ ਸਾਡੀ ਵੀਡੀਓ ਚੱਲ ਜਾਊ। ਲਾਹਨਤ ਆ ਤੁਹਾਡੇ ਤੇ, ਸ਼ਰਮ ਕਰੋ ਥੋੜੀ ਬੜੀ ਯਾਰ। ਇਹਦੇ 'ਚ ਭੈਣ ਦਾ ਕੋਈ ਕਸੂਰ ਨਹੀਂ, ਇਹ ਭੈਣ ਭਾਵੁਕ ਹੁੰਦੀ ਹੈ, ਇਹਦੇ ਮੂੰਹੋਂ ਨਿਕਲ ਗਿਆ। ਪਿੱਛੋਂ ਕੋਈ ਵੀਰ ਕਹਿ ਵੀ ਰਿਹਾ ਕਿ ਨਹੀਂ, ਇਦਾਂ ਨਹੀਂ ਕਹੀਦਾ ਹੁੰਦਾ, ਤੇ ਉਹਨੇ ਬਾਅਦ 'ਚ ਸੌਰੀ ਵੀ ਮੰਗੀ ਆ। ਸੋ ਸ਼ਰਮ ਕਰੋ ਥੋੜੀ ਬੜੀ।